ਘਰੇ ਕਿੱਥੇ, ਸਾਨੂੰ ਤਾਂ ਕੰਮ ਕਰਦਿਆਂ ਨੂੰ ਵੀ ਨਹੀਂ ਕੁਛ ਦਿੰਦਾ ਤੇ ਨਾ ਸਾਨੂੰ ਕੰਮ ਦਿੰਦਾ। ਅਸੀਂ ਭਗਵੰਤ ਮਾਨ ਨੂੰ ਸਿਰ ਤੇ ਚੱਕੀ ਫਿਰ ਗਏ।
ਜਦੋਂ ਉਹਦਾ ਯਾਰ ਦੋਸਤ ਆ, ਉਹਨਾਂ ਨੂੰ ਕਾਹਤੋਂ ਪਾਗੇ? ਉਹੋ ਜਿਹੀ ਇਹ ਆ।
ਉਹ ਤਾਂ ਕਹਿੰਦਾ ਮੈਨੂੰ ਮਾਤਾ ਪਿਆਰ ਹੀ ਬਹੁਤ ਕਰਦੀ ਆ ਜੀ।
ਹਾਂ, ਮੈਂ ਤਾਂ ਨਹੀਂ ਕਰਦੀ।
ਅੱਛਾ, ਨਹੀਂ ਕਰਦੇ?
ਨਾ।
ਕੀ ਗੱਲ, ਕਾਹਤੋਂ ਮੋਹ ਭੰਗ ਹੋ ਗਿਆ ਮਾਤਾ?
ਮੈਂ ਮੋਹ ਭੰਗ ਹੋ ਗਿਆ ਜਦੋਂ ਸਾਡੇ ਪੂਰੀਆਂ ਸਹੂਲਤਾਂ ਹੀ ਨਹੀਂ ਪੂਰੀਆਂ ਹੋਈਆਂ, ਸਾਡਾ ਤਾਂ ਮੋਹ ਫੇਰ ਟੁੱਟ ਗਿਆ। ਠੀਕ ਹੈ ਨਾ।
1500 ਲੈ ਲਿਓ ਜੇ ਦੇਣ ਲੱਗਿਆ ਵੋਟਾਂ ਦਾ।
ਜਮਾਂ ਵੀ ਨਹੀਂ, ਭਲਾ ਲੱਖ ਕਹਿ ਦੇ।
ਅੱਛਾ ਜੀ।
ਹਾਂ, ਇਹ ਲਾਲਚ ਚ ਨਹੀਂ ਆਉਂਦੀਆਂ ਹੁਣ।
ਨਹੀਂ ਆਉਂਦੀਆਂ।
ਨਹੀਂ ਆਉਂਦੀਆਂ, ਨਹੀਂ।
ਟੂਡੇ ਪੰਜਾਬ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ, ਪਿੰਡ ਚੰਦਭਾਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਤਾਰਾਂ ਮਾਰੀਆਂ ਜਾਂਦੀਆਂ ਸੀ ਕਿ ਗਰੀਬਾਂ ਦੀ ਸਰਕਾਰ ਬਣ ਰਹੀ ਹੈ, ਗਰੀਬਾਂ ਦੀ ਸਰਕਾਰ ਬਣੀ ਹੈ, ਜਿਨ੍ਹਾਂ ਦਾ ਸਮਾਂ 3 ਸਾਲ ਤੋਂ ਉੱਪਰ ਦਾ ਹੋਣ ਵਾਲਾ। ਤੇ ਪੰਜਾਬ ਸਰਕਾਰ ਵੱਲੋਂ ਗਰੀਬਾਂ ਦੇ ਲਈ ਕੀ ਕੀ ਸਹੂਲਤਾਂ ਦਿੱਤੀਆਂ ਗਈਆਂ ਨੇ, ਗੱਲਬਾਤ ਜ਼ਰੂਰ ਕਰਾਂਗੇ ਮਾਤਾਵਾਂ ਦੇ ਨਾਲ, ਜਿਨ੍ਹਾਂ ਨੂੰ ਇਹ ਗੱਲ ਕਹੀ ਗਈ ਸੀ ਕਿ 1000 ਰੁਪਇਆ ਦੇਵਾਂਗੇ ਤੇ ਵੱਧ ਚੜ੍ਹ ਕੇ ਵੋਟਾਂ ਔਰਤਾਂ ਦੀਆਂ ਪਈਆਂ ਸੀ ਤੇ 92 ਐਮਐਲਏ ਜਿਤਾਏ ਗਏ ਸੀ। ਗੱਲਬਾਤ ਕਰਾਂਗੇ ਆਪਾਂ, ਮਾਤਾਵਾਂ ਸਾਡੇ ਨਾਲ ਮੌਜੂਦ ਨੇ, ਪੁੱਛਾਂਗੇ ਕਿ ਭਾਈ ਜਿਹੜਾ ਮਨਰੇਗਾ ਦਾ ਕੰਮ ਆ ਜਾਂ ਹੋਰ ਕੋਈ ਸੁੱਖ ਸਹੂਲਤਾਂ ਮਿਲ ਰਹੀਆਂ ਤੁਹਾਨੂੰ। ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੋ ਜੀ?
ਠੀਕ ਆ, ਵਧੀਆ।
ਪੰਜਾਬ ਸਰਕਾਰ ਨੇ ਤੁਹਾਡੇ ਲਈ ਕੁਝ ਚੰਗਾ ਕੰਮ ਕੀਤਾ ਕੋਈ?
ਕੋਈ ਨਹੀਂ ਕੀਤਾ।
ਮਨਰੇਗਾ ਦਾ ਕੰਮ ਮਿਲ ਜਾਂਦਾ ਤੁਹਾਨੂੰ?
ਨਹੀਂ, ਸਾਲ ਹੋ ਗਿਆ।
ਸਾਲ ਹੋ ਗਿਆ।
ਹਾਂ, ਲੋਹੜੀ ਵੇਲੇ ਦਾ ਕੰਮ ਸਾਡਾ ਆਇਆ ਤੇ ਉਦੋਂ ਬਾਅਦ ਨਹੀਂ ਆਇਆ।
ਉਦੋਂ ਬਾਅਦ ਕੰਮ ਨਹੀਂ?
ਹਾਂ, ਕੰਮ ਨਹੀਂ ਆਇਆ ਸਾਨੂੰ।
ਇੱਕ ਸਾਲ ਹੋ ਗਿਆ। ਉਦੋਂ ਖਾਲਿਆਂ ਦਾ ਕੰਮ ਕੀਤਾ ਸੀ?
ਨਹੀਂ ਜੀ, ਅਸੀਂ ਉੱਥੇ ਝਾੜੂ ਲਾਏ ਸੀ।
ਕਿੱਥੇ?
ਉੱਥੇ ਡਰੇਨ ਕੋਲ।
ਡਰੇਨ ਕੋਲ।
ਹਾਂ।
ਤੇ ਜਿਹੜਾ ਕਿ ਹੁਣ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਰਲੀਆਂ ਮਿਲੀਆਂ ਸਰਕਾਰਾਂ ਨੇ ਜਿਹੜਾ ਕਿ ਰਾਹਾਂ ਦਾ ਕੰਮ ਉਹ ਬੰਦ ਕਰ ਦਿੱਤਾ ਗਿਆ। ਦੱਸ ਦਿੰਦੇ ਹਾਂ ਤੁਹਾਨੂੰ ਕਿ ਮਨਰੇਗਾ ਦੇ ਵਿੱਚ ਜਿਹੜਾ ਕੰਮ ਪਹਿਲਾਂ ਲੋਕ ਆ ਰਾਹ ਦਾ ਕੰਮ ਕਰ ਲੈਂਦੇ ਸੀ, ਉਹ ਕੰਮ ਬੰਦ ਕਰ ਦਿੱਤਾ। ਪਿੰਡ ਦੇ ਵਿੱਚ ਸਫਾਈ ਹੁੰਦੀ ਸੀ, ਉਹ ਕੰਮ ਬੰਦ ਕਰ ਦਿੱਤਾ ਗਿਆ। ਛੱਪੜਾਂ ਦਾ ਕੰਮ ਤੱਕ ਵੀ ਬੰਦ ਕਰ ਦਿੱਤਾ ਗਿਆ। ਹੁਣ ਜਿਹੜਾ ਕੰਮ ਆ ਰੇਲ ਦੇ ਜਿਹੜਾ ਪਟੜੀਆਂ 'ਤੇ ਕੰਮ ਚਲਾਇਆ ਜਾਵੇਗਾ, ਡਰੇਨ ਦਾ ਕੰਮ ਚਲਾਇਆ ਜਾਵੇਗਾ, ਨਹਿਰਾਂ ਦਾ ਕੰਮ ਚਲਾਇਆ ਜਾਵੇਗਾ। ਮਾਤਾ, ਜਿਹੜੀਆਂ ਨਹਿਰਾਂ ਹੁੰਦੀਆਂ ਉਹਦੇ ਵਿੱਚ ਵਿੱਚ ਵੜ ਕੇ ਕੰਮ ਕਰ ਲੂੰਗੀਆਂ ਤੁਸੀਂ?
ਕਰਨਾ ਪਊਗਾ ਜਦੋਂ ਸਾਨੂੰ ਮਜ਼ਬੂਤ ਕਰੀ।
ਕਿੰਨੀ ਉਮਰ ਹੈ ਤੁਹਾਡੀ?
ਉਮਰ ਸਾਡੀ 50-60 ਸਾਲ ਦੀ ਆ।
60 ਸਾਲ ਦੀ ਹੈ?
ਹਾਂ।
ਪਰ ਉਦੋਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ 60 ਸਾਲ ਦੀਆਂ ਉਮਰ ਦੀਆਂ ਜਿਹੜੀਆਂ ਮਾਤਾ ਨੇ ਉਹ ਘਰੇ ਬੈਠ ਕੇ ਖਾਇਆ ਕਰਨਗੀਆਂ ਜੀ।
ਘਰੇ ਕਿੱਥੇ, ਸਾਨੂੰ ਤਾਂ ਕੰਮ ਕਰਦਿਆਂ ਨੂੰ ਵੀ ਨਹੀਂ ਕੁਛ ਦਿੰਦਾ ਤੇ ਨਾ ਸਾਨੂੰ ਕੰਮ ਦਿੰਦਾ। ਅਸੀਂ ਭਗਵੰਤ ਮਾਨ ਨੂੰ ਸਿਰ ਤੇ ਚੱਕੀ ਫਿਰ ਗਏ।
ਹੁਣ ਵੋਟਾਂ ਪਾ ਸਕਦੇ ਹੋ ਭਗਵੰਤ ਮਾਨ ਨੂੰ?
ਨਾ ਨਾ, ਅਸੀਂ ਤਾਂ ਜਮਾਂ ਨਹੀਂ ਪਾਉਂਦੇ।
ਉਹ ਤਾਂ ਕਹਿੰਦਾ ਮੈਨੂੰ ਮਾਤਾ ਪਿਆਰ ਹੀ ਬਹੁਤ ਕਰਦੀ ਆ ਜੀ।
ਹਾਂ, ਮੈਂ ਤਾਂ ਨਹੀਂ ਕਰਦੀ।
ਅੱਛਾ, ਨਹੀਂ ਕਰਦੇ?
ਨਾ।
ਕੀ ਗੱਲ, ਕਾਹਤੋਂ ਮੋਹ ਭੰਗ ਹੋ ਗਿਆ ਮਾਤਾ?
ਮੈਂ ਮੋਹ ਭੰਗ ਹੋ ਗਿਆ ਜਦੋਂ ਸਾਡੇ ਪੂਰੀਆਂ ਸਹੂਲਤਾਂ ਹੀ ਨਹੀਂ ਪੂਰੀਆਂ ਹੋਈਆਂ, ਸਾਡਾ ਤਾਂ ਮੋਹ ਫੇਰ ਟੁੱਟ ਗਿਆ। ਠੀਕ ਹੈ ਨਾ। ਹਾਂ, ਅਸੀਂ ਨਹੀਂ।
ਪਹਿਲਾਂ ਤੁਸੀਂ ਰਾਹਾਂ ਦਾ ਕੰਮ ਕਰ ਲੈਂਦੇ ਸੀ?
ਹਾਂ, ਰਾਹਾਂ ਦਾ ਵੀ ਕਰਦੇ ਸੀ, ਖਾਲਿਆਂ ਦਾ ਵੀ ਕਰਦੇ ਸੀ, ਡਰੇਨ ਤੇ ਵੀ ਕੰਮ ਕੀਤਾ ਸਾਡਾ, ਹੁਣ ਵੀ ਅਸੀਂ ਕਰ ਸਕਦੇ ਹਾਂ।
ਮਾਤਾ, ਪਹਿਲਾਂ
ਕਿਉਂ ਨਹੀਂ ਲੈ ਕੇ ਜਾਂਦੇ ਕੰਮ ਤੇ?
ਰਾਹ ਦਾ ਕੰਮ ਕਰਦੇ ਸੀ?
ਕਿਉਂ ਘਰੇ ਬਿਠਾਇਆ?
ਉਦੋਂ ਪਹਿਲਾਂ ਕਰਦੇ ਸੀ, ਉਦੋਂ ਬਾਅਦ ਨਹੀਂ ਦਿੱਤਾ ਸਾਨੂੰ ਕੰਮ। 2 ਸਾਲ ਹੋ ਗਏ, ਜਮੀ ਨਹੀਂ ਦਿੱਤਾ ਕੰਮ।
2 ਸਾਲ ਹੋ ਗਏ।
ਹਾਂ, 2 ਸਾਲ ਵਾਂਗੂ ਬਸ ਵੀ ਮਾੜਾ ਮੋਟਾ ਚਲਾਉਂਦੇ ਆ 2-4 ਦਿਨ ਦੇ ਕੇ ਬਸ।
ਮਾਤਾ, ਕਿਵੇਂ ਪਹਿਲਾਂ ਕੰਮ ਚੱਲ ਪੈਂਦਾ ਸੀ ਤੁਹਾਡਾ?
ਹਾਂਜੀ, ਚੱਲ ਪੈਂਦਾ ਸੀਗਾ ਤੇ ਉਦੋਂ ਬਾਅਦ ਤਾਂ 3 ਦਿਨਾਂ ਦਾ ਕੰਮ ਆਉਂਦਾ ਤੇ ਚੌਥੇ ਦਿਨ ਤਾਂ ਬਸ ਕਹਿੰਦੇ ਛੁੱਟੀਆਂ ਜੀ।
ਗੁਰਮੀਤ ਦਾ ਕੰਮ ਆਇਆ ਤੇ ਉਹਦੇ ਚ ਉਹ ਵੀ ਆਖਦੇ ਗੁਰਮੀਤ ਦਾ ਕੰਮ ਆਇਆ ਕਿ ਉਹਦੇ 'ਚ ਤੁਹਾਨੂੰ ਕੰਮ ਦਿੱਤਾ ਹੈ ਕਿ ਗੁਰਮੀਤ ਕੌਰ ਇੱਥੇ ਬਣਾਈ ਆ ਮਸ਼ਹੂਰ ਬਿੱਟੂ ਦੇ ਘਰਾਂ ਵਾਲੀ, ਉਹਦਾ ਕੰਮ ਆਉਂਦਾ ਤੇ ਸਾਡਾ ਆਉਂਦਾ ਹੀ ਨਹੀਂਗਾ।
ਹੂੰ ਹੂੰ ਹੂੰ
ਉਹਦਾ 2 ਮਹੀਨੇ ਵੀ ਚੱਲ ਜਾਂਦਾ, ਮਹੀਨਾ ਵੀ ਚੱਲ ਜਾਂਦਾ, 3 ਮਹੀਨੇ ਵੀ ਚੱਲ ਜਾਂਦਾ, ਸਾਡਾ ਨਹੀਂ ਚੱਲਦਾ। ਅਸੀਂ ਘਰੇ ਦੇ ਘਰੇ ਬੈਠੇ ਹਾਂ।
ਘਰੇ ਦੇ ਘਰੇ ਬੈਠੇ।
ਹਾਂ, ਘਰੇ ਦੇ ਘਰੇ ਬੈਠੇ ਹਾਂ ਅਸੀਂ।
ਕੀ ਗੱਲ ਇਹ ਪੱਖਪਾਤ ਮਨਰੇਗਾ ਦੇ ਵਿੱਚ ਹੁੰਦਾ, ਜਦਕਿ ਸਰਕਾਰ ਕਹਿੰਦੀ ਹੈ, ਭਗਵੰਤ ਮਾਨ ਤਾਰਾ ਮਾਰਿਆ ਕਰਦਾ ਸਟੇਜਾਂ ਤੋਂ ਕਿ ਸਾਡੀ ਸਰਕਾਰ ਇਮਾਨਦਾਰ ਆ, ਤੇ ਮਾਤਾ ਇਮਾਨਦਾਰੀ ਦੇ ਤਾਂ ਵੱਡੇ ਵੱਡੇ ਬੋਰਡ ਲਾਉਂਦੇ ਆ, ਕਹਿੰਦੇ ਇਮਾਨਦਾਰ ਆ ਤੁਸੀਂ।
ਇਮਾਨਦਾਰ ਕਿੱਥੇ ਆ? ਸਾਨੂੰ ਤਾਂ ਫਸੇਰੀ ਫਸੇਰੀ ਕਣਕ ਦੀ ਕਰਤੀ। ਹੁਣ ਮਹੀਨੇ 'ਚ ਦੱਸ ਵੀ ਅਸੀਂ ਫਸੇਰੀ ਖਾਂਦੇ ਹਾਂ?
ਹੂੰ
5 ਕਿਲੋ ਖਾਵਾਂਗੇ ਮਹੀਨੇ 'ਚ ਕਣਕ, ਫਿਰ ਕਿੱਥੋਂ ਖਾਵਾਂਗੇ ਅਸੀਂ?
ਹੂੰ ਹੂੰ 5 ਕਿਲੋ ਨਾਲ ਟਾਈਮ ਪਾਸ ਹੋ ਜਾਂਦਾ।
ਹੈਂ? ਹਾਂ, ਤੇ ਜਿਹੜੀ 100 ਰੁਪਈਏ ਸਬਜ਼ੀ ਹੈ ਉਹ ਕਿੱਥੋਂ ਲਵਾਂਗੇ ਅਸੀਂ?
ਇਹ ਕਹਿੰਦਾ ਮੈਂ ਬਹੁਤ ਚੰਗੇ ਕੰਮ ਕਰਦਾ ਗਰੀਬਾਂ ਵਾਸਤੇ।
ਬਾਹਲੇ ਚੰਗੇ ਕੀਤੇ, ਗਰੀਬਾਂ ਨੂੰ ਤਾਂ ਨਿਚੋੜਤਾ ਇਹਨੇ ਨਿੰਬੂ ਵਾਂਗੂ।
ਹੂੰ ਹੂੰ
ਹਾਂ ਹਾਂ, ਨਿੰਬੂ ਵਾਂਗੂ ਨਿਚੋੜ ਕੇ ਪਾਤੇ ਗਰੀਬ ਤਾਂ ਮੰਜਿਆਂ 'ਚ।
ਹੂੰ ਹੁਣ ਭਗਵੰਤ ਮਾਨ ਦੇ ਘਰ ਵਾਲੀ ਵੀ ਜਾਂਦੀ ਆ ਪ੍ਰਚਾਰ ਕਰਨ,
ਪਤਾ ਨਹੀਂ ਸਾਨੂੰ ਤਾਂ ਜਾਂਦੀ ਹੈ ਕਿ ਨਹੀਂ, ਅਸੀਂ ਕਿਹੜਾ ਵੇਖੀ ਆ।
ਉਹ ਤਾਂ ਕਹਿੰਦੀ ਮੈਨੂੰ ਵੀ ਮਾਤਾਵਾਂ ਬਹੁਤ ਪਿਆਰ ਕਰਦੀਆਂ।
ਉਹ ਮੇਰੇ ਕੋਲੇ ਆਵੇ ਨਾ, ਮਾਤਾ ਦੇ ਕੋਲੇ, ਮੇਰੇ ਕੋਲੇ ਆ ਜੇ।
ਅੱਛਾ ਜੀ।
ਹਾਂ।
ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਵਲੰਟੀਅਰ ਆ ਉਹ ਵੀ ਕਹਿ ਦਿੰਦੇ ਆ ਕਿ ਝਾੜੂ ਨੂੰ ਵੋਟਾਂ ਪਾਓ ਜੀ, ਜਿਹੜੇ ਇਹਨਾਂ ਦੇ ਭਮੱਕੜ ਆ।
ਭਮੱਕੜ ਭਮੱਕੜ ਤਾਂ ਸਭ ਬਾਹ ਦਿਆਂਗੇ।
ਬਹਾ ਦੋਗੇ ਭਮੱਕੜ?
ਹਾਂ, ਬਾਹ ਦਿਆਂਗੇ, ਕੁਛ ਤਾਂ ਬਾਹ ਤੇ ਕੁਛ ਹੋਰ ਬਾਹ ਦਿਆਂਗੇ।
ਤੇ ਪਿੰਡਾਂ ਦੇ ਵਿੱਚ ਕਹਿੰਦੇ ਸੀ ਸਾਡੇ ਸਰਪੰਚ।
ਮੈਂ ਬਾਹੂੰਗੀ।
ਅੱਛਾ ਜੀ।
ਹਾਂ, ਮੈਂ ਬਾਹੂੰਗੀ, ਅੱਗੇ ਵੀ ਬਾਹੇ ਆ।
ਜੇ ਹੁਣ ਕੰਮ ਮਨਰੇਗਾ ਦਾ ਨਹੀਂ ਦਿੰਦੇ ਸਰਕਾਰ ਤਾਂ ਤੁਸੀਂ ਕੀ ਐਕਸ਼ਨ ਕਰੋਗੇ ਫਿਰ?
ਅਸੀਂ ਤਾਂ ਭਰਾਵਾ ਉਹਨਾਂ ਨੂੰ ਰੋਵਾਂਗੇ। ਹਾਂ, ਉਹਨਾਂ ਨੂੰ ਰੋਵਾਂਗੇ।
ਠੀਕ ਹੈ।
ਹਾਂ,
ਭਗਵੰਤ ਮਾਨ ਕਹਿੰਦਾ ਮੈਨੂੰ ਦੁਆਵਾਂ ਦਿੰਦੀਆਂ ਜੀ ਮਾਤਾ।
ਨਾ ਅਸੀਂ ਤਾਂ ਰੋਵਾਂਗੇ ਬਹਿ ਕੇ।
2500 ਰੁਪਇਆ ਪੈਨਸ਼ਨ ਕੀਤੀ ਹੈ ਤੁਹਾਡੀ?
ਨਹੀਂ ਜੀ,
ਨਹੀਂ ਕੀਤੀ।
ਉਹੀ 1500 ਫਿਰਦਾ ਸਾਡਾ, 1500 ਹੀ ਫਿਰਦਾ।
ਹਾਂਜੀ, 1500।
ਜਦੋਂ ਕਾਂਗਰਸ ਵੇਲੇ ਦਾ 1500 ਆਉਂਦਾ, ਬਾਦਲ ਵੇਲੇ ਦਾ ਆਉਂਦਾ 700 ਤੇ ਕਾਂਗਰਸ ਵੇਲੇ ਦਾ ਆਉਂਦਾ 1500, ਤੇ ਭਗਵੰਤ ਮਾਨ ਦੀ ਅਸੀਂ ਤਾਂ ਪੰਜੀ ਨਹੀਂ ਜਾਣਦੇ, ਤੇ ਕਿੱਥੇ ਭਗਵੰਤ ਮਾਨ ਰਹਿੰਦਾ ਮੈਨੂੰ ਦੱਸੋ।
ਹੂੰ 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 ਅੱਛਾ ਜੀ।
ਮੈਂ ਪਹੁੰਚਿਆ ਉਹਦੇ ਕੋਲੇ। ਹਾਂ, ਪਹੁੰਚ ਜਾਊਂਗੀ ਮੈਂ ਤਾਂ।
ਪੱਕਾ ਪਹੁੰਚ ਜਾਣਾ ਮਾਤਾ?
ਹਾਂ, ਪਹੁੰਚ ਜਾਊਂਗੀ।
ਫਿਰ ਕੀ ਕਹਿਣਾ ਉਹਨੂੰ ਉਹਦੇ ਕੋਲ ਪਹੁੰਚ ਕੇ?
ਉਹਦੇ ਕੋਲ ਪਹੁੰਚ ਕੇ ਕਹਿਣਾ ਵੀ ਤੂੰ ਇਹੋ ਜਿਹੀਆਂ ਕਰਤੂਤਾਂ ਕਰਦਾ ਹੈ, ਤੂੰ ਦੁਨੀਆ ਨੂੰ ਵੀ ਪੁੱਠੇ ਲੱਛਣਾਂ ਤੇ ਲਾਤਾ ਤੇ ਆਪ ਤਾਂ ਹੈਗਾ ਹੀ ਹੈਗਾ ਤੂੰ।
ਹੂੰ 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 ਠੀਕ ਹੈ। ਅੱਛਾ ਮਾਤਾ, ਮਾਤਾ ਕੀ ਮਨਰੇਗਾ ਦਾ ਕੰਮ ਕਿੰਨੇ ਟਾਈਮ ਮਿਲਦਾ ਤੁਹਾਨੂੰ?
ਚੱਕ। ਹਾਂ ਬਸ।
4 ਦਿਨ ਮਿਲਦਾ ਜੀ, ਪੰਜਵੇਂ ਦਿਨ ਆਖ ਦਿੰਦੇ ਬਸ।
5 ਦਿਨ ਬਾਅਦ।
ਹਾਂਜੀ।
ਅੱਛਾ ਜੀ, ਠੀਕ ਹੈ।
ਹਾਂ, ਤੇ ਮੈਸੇਜ ਮਹੀਨੇ ਦੇ ਮਹੀਨੇ ਭੇਜਦਾ ਹੋਈ 2500 ਤੁਹਾਡਾ ਬੁੜੀਆਂ ਦਾ ਭੇਜੂਗਾ ਮੈਂ ਵੀ ਪੈਨਸ਼ਨ ਦਾ, ਤੇ ਆਉਂਦਾ ਉਹੀ 1500 ਆ। ਬੁੜੀਆਂ ਮਾਰਦੀਆਂ ਮੇਰੇ ਵਰਗਾ ਕੱਛਾਂ ਵੀ ਆ, 2500 ਸਾਡਾ ਆ ਜਾਊਗਾ, ਤੇ ਆਉਂਦਾ ਉਹੀ 1500 ਆ।
ਹੁਣ ਲਾਲਚ 'ਚ ਤਾਂ ਨਹੀਂ ਆਉਂਦਾ ਜੇ ਉਹਨੇ ਕਹਿਤਾ ਵੀ 1000 ਰੁਪਏ ਦੀ ਥਾਂ ਤੇ 1500 ਦੇ ਦੂੰਗਾ ਵੀ ਵੋਟਾਂ ਪਾ ਪੈਸੇ ਜਾਂ 1500 ਲੈ ਲਿਓ ਜੇ ਦੇਣ ਲੱਗਿਆ ਵੋਟਾਂ ਦਾ।
ਨਹੀਂ ਆਉਂਦੀਆਂ, ਨਹੀਂ ਆਉਂਦੀਆਂ, ਨਹੀਂ ਆਉਂਦੀਆਂ। ਭਲਾ ਲੱਖ ਕਹਿ ਦੇ, ਜਮਾ ਵੀ ਨਹੀਂ, ਭਲਾ ਲੱਖ ਕਹਿ ਦੇ।
ਅੱਛਾ ਜੀ।
ਹਾਂ, ਇਹ ਲਾਲਚ ਚ ਨਹੀਂ ਆਉਂਦੀਆਂ ਹੁਣ।
ਨਹੀਂ ਆਉਂਦਾ ਲਾਲਚ।
ਨਹੀਂ ਆਉਂਦੀਆਂ, ਨਹੀਂ ਜਮਾ।
ਲਾਲਚ ਦੇਤਾ ਸਾਨੂੰ, ਹੋਰ ਅੱਗੇ ਬਾਹਲਾ ਲਾਲਚ ਦੇਤਾ ਉਹਨੇ।
ਹਾਂਜੀ, ਅੱਗੇ ਬਾਹਲਾ ਲਾਲਚ।
ਹਾਂ, ਦੱਸ ਕੇ ਇਦੂ ਵੱਧ ਦੇਤਾ।
ਅੱਛਾ, ਠੀਕ ਹੈ।
ਹਾਂ।
ਹਾਂਜੀ, ਭਗਵੰਤ ਮਾਨ ਨੂੰ ਪਾ ਸਕਦੀਆਂ ਵੋਟਾਂ ਮਾਤਾ ਤੁਸੀਂ?
ਉਹਨੂੰ ਤਾਂ 5 ਵਾਰੀ।
ਅੱਗੇ ਤਾਂ ਹਾਰ ਪਾਉਣ, ਛਿੱਤਰਾਂ ਦਾ ਹਾਰ ਪਾਉਣਾ ਉਹਨਾਂ ਦੇ।
ਹਾਂ, ਦੇਖੀ ਤਾਂ ਸਹੀ, ਹੁਣ ਛਿੱਤਰਾਂ ਦਾ ਪਾਉਣਾ ਦੇ।
ਨਹੀਂ, ਹੁਣ ਜਿਹੜੇ ਇਹਨਾਂ ਦੇ ਪਿੰਡਾਂ 'ਚ ਸਰਪੰਚ ਕਹਿੰਦੇ ਸੀ ਵੀ ਉਹਨਾਂ ਨੂੰ ਜਿਤਾ ਦਿਓ ਆਮ ਆਦਮੀ ਪਾਰਟੀ ਨੂੰ, ਫਿਰ ਕਾਹਤੋਂ ਨਹੀਂ ਜਿਤਾਇਆ ਮਾਤਾ?
ਉਹਨਾਂ ਦੀ ਕਰਤੂਤ ਨੂੰ ਵੇਖ ਕੇ।
ਅੱਛਾ ਜੀ।
ਹਾਂਜੀ।
ਵੀ ਆ ਇਹਨਾਂ ਵਰਗੇ ਨਾ ਨਿਕਲ ਜਾਣ।
ਹਾਂ, ਇਹਨਾਂ ਵਰਗੇ ਨਾ, ਭਗਵੰਤ ਮਾਨ ਵਰਗੇ ਨਾ ਨਿਕਲ ਜਾਣ।
ਅੱਛਾ ਜੀ।
ਜਦੋਂ ਉਹਦੇ ਯਾਰ ਦੋਸਤ ਆ ਉਹਨਾਂ ਨੂੰ ਕਾਹਤੋਂ ਪਾਗੇ? ਉਹੋ ਜਿਹੀ ਇਹ ਆ, ਉਹੋ ਜਿਹੀ ਇਹ ਆ।
ਠੀਕ ਹੈ। ਕੀ ਗੱਲ, ਕਾਹਤੋਂ ਨਹੀਂ ਪਾਈਆਂ ਵੋਟਾਂ ਜੀ?
ਵੋਟਾਂ ਪਾਉਂਦੇ ਨਹੀਂ ਜਦੋਂ ਸਾਡਾ ਕੰਮ ਹੀ ਨਹੀਂ ਕੋਈ ਕਰਦੇ।
ਅੱਛਾ ਜੀ।
ਹਾਂ।
ਕੀ ਕੰਮ ਹੋਣਾ ਚਾਹੀਦਾ?
ਕੰਮ ਸਾਡਾ ਸਾਰਾ ਹੀ ਹੋਣਾ ਚਾਹੀਦਾ, ਕੀ ਨਹੀਂ ਸਾਡੇ ਕਰਿਆ ਉਹਨਾਂ ਨੇ। ਹਾਰ ਪਾਇਆ ਭਗਵੰਤ ਮਾਨ ਦੇ, ਹੁਣ ਕੀ ਛਿੱਤਰਾਂ ਦਾ ਹਾਰ ਪਾਈਏ ਉਹਦੇ।
ਅੱਛਾ ਜੀ।
ਹਾਂ ਹਾਂ।
ਅੱਛਾ ਜੀ। ਕਿਵੇਂ?
ਛਿੱਤਰਾਂ ਦਾ ਹੀ ਪਾਵਾਂ ਯਾਰ।
ਲਾਲਚ 'ਚ ਤਾਂ ਨਹੀਂ ਆਉਂਦੀਆਂ ਹੁਣ?
ਨਾ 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 ਨਾ।
ਲਾਲਚ 'ਚ ਜੇ 1500 ਦੇਤਾ?
ਨਾ, ਲਾਲਚ ਨਹੀਂ ਅਸੀਂ ਆਉਂਦੇ।
ਲਾਲਚ 'ਚ ਨਹੀਂ ਆਉਂਦੇ?
ਨਹੀਂ ਆਉਂਦੇ ਅਸੀਂ।
ਹੁਣ ਫੇਰ ਵੋਟਾਂ ਆਉਣਗੀਆਂ 15 ਦਿਨਾਂ ਨੂੰ।
ਨਹੀਂ ਨਹੀਂ, ਹੁਣ ਨਹੀਂ ਲਾਲਚ ਆਉਂਦੇ। ਲਾਲਚ ਲੈਣੇ ਨੇ, ਲੈਣੇ ਨਹੀਂ, ਸਾਡਾ ਕੰਮ ਨਹੀਂ ਕਰਦੇ ਤਾਂ ਅਸੀਂ ਵੋਟ ਵੀ ਨਹੀਂ ਪਾਉਣੀ।
ਲਾਲਚ। ਹਾਂਜੀ।
ਹਾਂ।
ਉਹ ਤਾਂ ਇੱਥੋਂ ਦੇ ਵੀ ਕਹਿੰਦੇ ਹੈਗੇ ਕਿ ਤਕੜੀਆਂ ਤਕੜੀਆਂ ਬੁੜੀਆਂ ਨੂੰ ਕੰਮ ਤੇ ਲਾਵਾਂਗੇ, ਤੇ ਅਸੀਂ ਦੱਸੋ ਕਿੱਧਰ ਕਿਹਨੂੰ ਰੋਗੇ ਜਾ ਕੇ?
ਹੂੰ।
ਹਾਂ, ਕਣਕ ਉਹ ਸਾਰੀ 15 ਕਿੱਲੋ ਦਿੰਦੇ ਆ।
ਭਗਵੰਤ ਮਾਨ ਕਹਿੰਦਾ ਰੇਲ ਵਿਭਾਗ ਤੇ ਕੰਮ ਕਰ ਲੈਣ ਹੁਣ ਤਾਂ, ਕਹਿੰਦਾ ਜਿਹੜੀਆਂ ਔਰਤਾਂ ਕਹਿੰਦਾ ਜਾਂ ਡਰੇਨ ਤੇ ਕੰਮ ਕਰ ਲੈਣ, ਕਹਿੰਦਾ ਰਾਹਾਂ ਦੀ ਸਫਾਈ ਨਹੀਂ ਕਰਨੀ।
ਸਾਥੋਂ ਤਾਂ ਬੁੱਢੀਆਂ ਤੋਂ ਕੋਈ ਰੇਲਾਂ ਦੀ ਨਹੀਂ ਹੁੰਦੀ ਸਫਾਈ, ਅਸੀਂ ਤਾਂ ਇੱਕ ਇੱਕ ਮਾੜਾ ਮੋਟਾ ਕੰਮ ਕਰਨ ਵਾਲੀਆਂ, ਸਾਡੇ ਮਾਰਿਆਂ ਦੇ ਕੰਮ ਆਉਂਦਾ ਤੇ ਇੱਥੇ ਕਰਦੀਆਂ ਮੁਟਿਆਰਾਂ ਜਵਾਨਾਂ।
ਹੂੰ।
ਹਾਂ, ਉਹ ਬੱਠਲਾਂ 'ਚ ਘੁੱਕੀ ਜਾਂਦੀਆਂ ਬੈਠੀਆਂ ਕਿ ਅਸੀਂ ਕੰਮ ਕਰਦੀਆਂ। ਸਾਨੂੰ ਕਹਿੰਦੀਆਂ ਲੈ ਗੱਲਾਂ ਮਾਰੀ ਜਾਂਦੀਆਂ, ਤੁਸੀਂ ਵੀ ਕਰ ਲਓ, ਚੱਕ ਲਓ ਦਾਤੀ ਨਾਲ ਰੋਲ ਦਿਓ ਘਾਹ ਤੇ, ਜਦੋਂ ਸਾਥੋਂ ਰੁਲਦਾ ਹੀ ਨਹੀਂ ਅਸੀਂ ਕੀ ਕਰਗੇ?
ਕੀ ਕਰਕੇ?
ਹਾਂ।
ਅੱਛਾ ਜੀ, ਠੀਕ ਹੈ।